ਪਹਿਲੇ ਇੱਥੋਂ ਦੱਸ ਕੇ ਹੀ ਗਏ ਸੀ ਕਿ ਹੰਗਾਮਾ ਹੋਏਗਾ, ਹੰਗਾਮਾ ਹੋਣਾ ਹੀ ਹੋਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਕਿਸਾਨ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਪੰਜਾਬ ਦੀ ਟੈਰੀਟਰੀ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਕਿਸਾਨੀ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਉੱਥੇ ਹੰਗਾਮਾ ਹੀ ਹੋਣਾ ਸੀ, ਹੋਰ ਕੀ ਹੋਣਾ ਸੀ ਜੀ? ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਅੱਜ ਝੂਠ ਦਾ ਪੁਲੰਦਾ ਇਹਨਾਂ ਦਾ ਕਿਉਂ ਫੜੀ ਜਾਂਦੇ ਹੋ? ਤੁਸੀਂ ਆਪਣੀ ਇਹਦੇ ਵਿੱਚ ਇੱਜ਼ਤ, ਮਾਨ ਤੇ ਸਨਮਾਨ ਘਟਾਓਗੇ। ਸਾਡੀ ਬੇਨਤੀ ਨੂੰ ਕਬੂਲ ਕਰਦੇ ਉਹਨਾਂ ਨੇ ਉਹੀ ਜਿਹੜਾ ਐਡਰੈਸ ਸੀ ਉੱਥੇ ਹੀ ਸੁੱਟਤਾ ਟੇਬਲ ਤੇ, ਕਹਿਣ ਲੱਗੇ ਚਲੋ ਠੀਕ ਹੈ, ਮੈਂ ਤਾਂ ਜੋ ਤੁਸੀਂ ਕਹਿੰਦੇ ਠੀਕ ਹੀ ਲੱਗਦਾ। ਨਾ ਨਾ, ਬੀਜੇਪੀ ਦੀ ਵੇਖੋ, ਦੋ ਚੀਜ਼ਾਂ ਸਿੱਧੀਆਂ ਸਮਝ ਲਓ। ਬੀਜੇਪੀ ਹੈ ਕਾਰਪੋਰੇਟ ਵਰਲਡ ਨਾਲ, ਪੇਟ ਇੱਕ ਹੈ। ਜਾਂ ਜੇ ਕਾਰਪੋਰੇਟ ਵਰਲਡ ਨੂੰ ਫਾਇਦਾ ਦਾਂਗੇ ਤੇ ਕਿਸਾਨੀ ਦਾ ਪੇਟ ਕੱਟਿਆ ਜਾਏਗਾ, ਜੇ ਕਿਸਾਨੀ ਨੂੰ ਫਾਇਦਾ ਦਾਂਗੇ ਤੇ ਕਾਰਪੋਰੇਟ ਵਰਲਡ ਦਾ ਪੇਟ ਕੱਟਿਆ ਜਾਏਗਾ। ਸੋ ਬੀਜੇਪੀ ਦਾ ਹੱਥ ਹੈ ਕਾਰਪੋਰੇਟ ਵਰਲਡ ਨਾਲ, ਕਾਂਗਰਸ ਦਾ ਹੱਥ ਹੈ ਕਿਸਾਨ ਨਾਲ ਤੇ ਖੇਤ ਮਜ਼ਦੂਰ ਨਾਲ। ਨਹੀਂ, ਜੇ ਕਿਸਾਨ 300 ਕਿਸਾਨ ਆਪਣਾ ਫੱਟੜ ਪਿਆ, 9 ਬੰਦੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਕੋਈ FIR lodge ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ, ਤੇ ਮੈਨੂੰ ਦੱਸੋ ਆਪੋਜੀਸ਼ਨ ਕੀ ਕਰੇ ਜੀ? ਆਪੋਜੀਸ਼ਨ ਜਿਹੜੇ ਲੋਕਾਂ ਦੇ ਮੁੱਦੇ ਨੇ, ਇਹਦੇ ਵਿੱਚ ਵਪਾਰੀਆਂ ਦੇ ਮੁੱਦੇ, ਸਾਰਾ ਵਪਾਰ ਠੱਪ ਹੋ ਗਿਆ। ਤੁਸੀਂ ਔਨ the ਕੰਟਰੇਰੀ ਮੈਂ ਤੁਹਾਨੂੰ ਦੱਸ ਕੇ ਗਿਆ ਕਿ ਜਿਨ੍ਹਾਂ ਨੇ ਕਰਜ਼ੇ ਬੈਂਕਾਂ ਕੋਲ ਲਏ ਨੇ, ਉਹਨਾਂ ਨੂੰ ਵੀ ਗਵਰਨਮੈਂਟ ਨੇ ਟੈਕਸ ਕਰ ਦਿੱਤਾ। ਬੈਂਕ ਆਪਣਾ ਇੰਟਰਸਟ ਲੈ ਸਕਦਾ, ਤੁਸੀਂ ਉਹਨਾਂ ਤੋਂ ਕਿਸ ਤਰ੍ਹਾਂ ਨਵਾਂ ਟੈਕਸ ਉਹਨੂੰ ਲਾ ਸਕਦੇ ਹੋ ਜੀ? ਨਹੀਂ, ਪੰਜਾਬ ਦਾ ਹੱਲ ਇਹਨਾਂ ਦੇ ਹੱਥੋਂ ਕੀ ਹੋਣਾ ਜੀ? ਹੱਲ ਤੇ ਉਹਨਾਂ ਦੇ ਹੱਥੀਂ ਹੁੰਦਾ ਜਿਨ੍ਹਾਂ 'ਚ ਕੈਪੇਬਿਲਿਟੀ ਹੋਏ ਹੱਲ ਕਰਨ ਦੀ। ਇਹਨਾਂ ਤੋਂ ਕੀ ਆਸ ਉਮੀਦ ਕਰਦੇ ਹੋ? ਇਹ ਤੇ 2 ਸਾਲ 'ਚ ਇਹਨਾਂ ਦਾ ਪਟਾਕਾ ਪੈ ਹੀ ਜਾਣਾ ਸੀ, ਕਿਉਂਕਿ ਇਹਨਾਂ ਦੇ ਵਿੱਚ ਨਾ ਕਾਬਲੀਅਤ ਤੇ ਨਾ ਇਹਨਾਂ 'ਚ ਐਕਸਪੀਰੀਅੰਸ ਹੈ। ਇਹ ਅਲਟੀਮੇਟਲੀ ਇਹ ਕੰਮ, ਇਹ ਜਿਹੜਾ ਬਕਾਨਾ ਹੈ ਸੀ, ਉਹ ਅਲਟੀਮੇਟਲੀ ਤਾਂ ਪਾਟਣਾ ਹੀ ਸੀ ਜੀ। ਇਹ ਪਾਟਣ ਦੇ ਨੇੜੇ ਆ ਗਿਆ। ਜਿੰਨਾ ਚਿਰ ਭਗਵੰਤ ਮਾਨ ਜੀ ਇੱਥੇ, ਓਨਾ ਚਿਰ ਗਵਰਨਰ ਦਾ ਰਾਜ ਨਹੀਂ ਲੱਗੇਗਾ, ਕਿਉਂਕਿ ਆਲਰੇਡੀ ਗਵਰਨਰ ਦਾ ਰਾਜ ਹੀ ਚੱਲ ਰਿਹਾ ਇੱਥੇ। ਇਹ ਬਾਈ ਪ੍ਰੋਕਸੀ ਉਹਨਾਂ ਦਾ ਰਾਜ ਹੀ ਹੈ ਦਿੱਲੀ ਵਾਲਿਆਂ ਦਾ, ਇੱਥੇ ਕਿਹੜਾ ਕਿਸੇ ਹੋਰ ਦਾ ਰਾਜ ਹੈ ਜੀ? ਆਓ ਜੀ, ਪਹਿਲੇ ਇੱਥੋਂ ਦੱਸ ਕੇ ਹੀ ਗਏ ਸੀ ਕਿ ਹੰਗਾਮਾ ਹੋਏਗਾ, ਹੰਗਾਮਾ ਹੋਣਾ ਹੀ ਹੋਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਕਿਸਾਨ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਪੰਜਾਬ ਦੀ ਟੈਰੀਟਰੀ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਕਿਸਾਨੀ ਦੇ ਇੰਟਰਸਟ ਨੂੰ ਪ੍ਰੋਟੈਕਟ ਨਹੀਂ ਕਰ ਸਕਦਾ, ਉੱਥੇ ਹੰਗਾਮਾ ਹੀ ਹੋਣਾ ਸੀ, ਹੋਰ ਕੀ ਹੋਣਾ ਸੀ ਜੀ? ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਤੁਸੀਂ ਕਨਸਟੀਟਿਊਸ਼ਨਲ ਹੈੱਡ ਹੋ, ਅੱਜ ਝੂਠ ਦਾ ਪੁਲੰਦਾ ਇਹਨਾਂ ਦਾ ਕਿਉਂ ਫੜੀ ਜਾਂਦੇ ਹੋ? ਤੁਸੀਂ ਆਪਣੀ ਇਹਦੇ ਵਿੱਚ ਇੱਜ਼ਤ, ਮਾਨ ਤੇ ਸਨਮਾਨ ਘਟਾਓਗੇ। ਸਾਡੀ ਬੇਨਤੀ ਨੂੰ ਕਬੂਲ ਕਰਦੇ ਉਹਨਾਂ ਨੇ ਉਹੀ ਜਿਹੜਾ ਐਡਰੈਸ ਸੀ ਉੱਥੇ ਹੀ ਸੁੱਟਤਾ ਟੇਬਲ ਤੇ, ਕਹਿਣ ਲੱਗੇ ਚਲੋ ਠੀਕ ਹੈ, ਮੈਂ ਤਾਂ ਜੋ ਤੁਸੀਂ ਕਹਿੰਦੇ ਠੀਕ ਹੀ ਲੱਗਦਾ। ਨਾ ਨਾ, ਬੀਜੇਪੀ ਦੀ ਵੇਖੋ, ਦੋ ਚੀਜ਼ਾਂ ਸਿੱਧੀਆਂ ਸਮਝ ਲਓ। ਬੀਜੇਪੀ ਹੈ ਕਾਰਪੋਰੇਟ ਵਰਲਡ ਨਾਲ, ਪੇਟ ਇੱਕ ਹੈ। ਜਾਂ ਜੇ ਕਾਰਪੋਰੇਟ ਵਰਲਡ ਨੂੰ ਫਾਇਦਾ ਦਾਂਗੇ ਤੇ ਕਿਸਾਨੀ ਦਾ ਪੇਟ ਕੱਟਿਆ ਜਾਏਗਾ, ਜੇ ਕਿਸਾਨੀ ਨੂੰ ਫਾਇਦਾ ਦਾਂਗੇ ਤੇ ਕਾਰਪੋਰੇਟ ਵਰਲਡ ਦਾ ਪੇਟ ਕੱਟਿਆ ਜਾਏਗਾ। ਸੋ ਬੀਜੇਪੀ ਦਾ ਹੱਥ ਹੈ ਕਾਰਪੋਰੇਟ ਵਰਲਡ ਨਾਲ, ਕਾਂਗਰਸ ਦਾ ਹੱਥ ਹੈ ਕਿਸਾਨ ਨਾਲ ਤੇ ਖੇਤ ਮਜ਼ਦੂਰ ਨਾਲ। ਨਹੀਂ, ਜੇ ਕਿਸਾਨ 300 ਕਿਸਾਨ ਆਪਣਾ ਫੱਟੜ ਪਿਆ, 9 ਬੰਦੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀ ਕੋਈ FIR lodge ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ, ਤੇ ਮੈਨੂੰ ਦੱਸੋ ਆਪੋਜੀਸ਼ਨ ਕੀ ਕਰੇ ਜੀ?
ਆਪੋਜੀਸ਼ਨ ਜਿਹੜੇ ਲੋਕਾਂ ਦੇ ਮੁੱਦੇ ਨੇ, ਇਹਦੇ ਵਿੱਚ ਵਪਾਰੀਆਂ ਦੇ ਮੁੱਦੇ, ਸਾਰਾ ਵਪਾਰ ਠੱਪ ਹੋ ਗਿਆ। ਤੁਸੀਂ ਔਨ the ਕੰਟਰੇਰੀ, ਮੈਂ ਤੁਹਾਨੂੰ ਦੱਸ ਕੇ ਗਿਆ ਕਿ ਜਿਨ੍ਹਾਂ ਨੇ ਕਰਜ਼ੇ ਬੈਂਕਾਂ ਕੋਲ ਲਏ ਨੇ, ਉਹਨਾਂ ਨੂੰ ਵੀ ਗਵਰਨਮੈਂਟ ਨੇ ਟੈਕਸ ਕਰ ਦਿੱਤਾ। ਬੈਂਕ ਆਪਣਾ ਇੰਟਰਸਟ ਲੈ ਸਕਦਾ, ਤੁਸੀਂ ਉਹਨਾਂ ਤੋਂ ਕਿਸ ਤਰ੍ਹਾਂ ਨਵਾਂ ਟੈਕਸ ਉਹਨੂੰ ਲਾ ਸਕਦੇ ਹੋ ਜੀ? ਨਹੀਂ, ਪੰਜਾਬ ਦਾ ਹੱਲ ਇਹਨਾਂ ਦੇ ਹੱਥੋਂ ਕੀ ਹੋਣਾ ਜੀ? ਹੱਲ ਤੇ ਉਹਨਾਂ ਦੇ ਹੱਥੀਂ ਹੁੰਦਾ ਜਿਨ੍ਹਾਂ 'ਚ ਕੈਪੇਬਿਲਿਟੀ ਹੋਏ ਹੱਲ ਕਰਨ ਦੀ। ਇਹਨਾਂ ਤੋਂ ਕੀ ਆਸ ਉਮੀਦ ਕਰਦੇ ਹੋ? ਇਹ ਤੇ 2 ਸਾਲ 'ਚ ਇਹਨਾਂ ਦਾ ਪਟਾਕਾ ਪੈ ਹੀ ਜਾਣਾ ਸੀ, ਕਿਉਂਕਿ ਇਹਨਾਂ ਦੇ ਵਿੱਚ ਨਾ ਕਾਬਲੀਅਤ ਤੇ ਨਾ ਇਹਨਾਂ 'ਚ ਐਕਸਪੀਰੀਅੰਸ ਹੈ। ਇਹ ਅਲਟੀਮੇਟਲੀ ਇਹ ਕੰਮ, ਇਹ ਜਿਹੜਾ ਪਕਾਨਾ ਹੈ ਸੀ, ਉਹ ਅਲਟੀਮੇਟਲੀ ਤਾਂ ਪਾਟਣਾ ਹੀ ਸੀ ਜੀ। ਇਹ ਪਾਟਣ ਦੇ ਨੇੜੇ ਆ ਗਿਆ। ਜਿੰਨਾ ਚਿਰ ਭਗਵੰਤ ਮਾਨ ਜੀ ਇੱਥੇ, ਓਨਾ ਚਿਰ ਗਵਰਨਰ ਦਾ ਰਾਜ ਨਹੀਂ ਲੱਗੇਗਾ, ਕਿਉਂਕਿ ਆਲਰੇਡੀ ਗਵਰਨਰ ਦਾ ਰਾਜ ਹੀ ਚੱਲ ਰਿਹਾ ਇੱਥੇ। ਇਹ ਬਾਈ ਪ੍ਰੋਕਸੀ ਉਹਨਾਂ ਦਾ ਰਾਜ ਹੀ ਹੈ ਦਿੱਲੀ ਵਾਲਿਆਂ ਦਾ, ਇੱਥੇ ਕਿਹੜਾ ਕਿਸੇ ਹੋਰ ਦਾ ਰਾਜ ਹੈ ਜੀ? ਆਓ ਜੀ।